ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਉਹਨਾਂ ਸਿੰਘਾਂ ਨੇ ਆਪਣੀਆਂ
ਪ੍ਰਾਇਮਰੀ ਟੀਚਰ ਜਿਹੜਾ ਉਹ ਬੇਸ ਬਣਾਉਂਦਾ ਬੱਚੇ ਦਾ। ਨੀਂਹ ਵਾਲੀ ਇੱਟ ਜਿਹੜੀ ਹੈ, ਉਹ ਆਪਾਂ ਜੇ ਕਿਸੇ ਵੀ ਬਿਲਡਿੰਗ ਦੇ ਵਿੱਚ ਕੋਈ ਘਰ ਬਣਾਉਣਾ ਜਾਂ ਬਿਲਡਿੰਗ ਬਣਾਉਣੀ ਹੈ, ਤਾਂ ਭੱਠੇ ਵਾਲੇ ਕੋਲ ਜਾ ਕੇ ਜਦੋਂ ਕਹਿੰਦੇ ਆ ਕਿ 1 ਰੁਪਈਆ ਜਾਂ 2 ਰੁਪਈਏ ਇੱਟ ਮਹਿੰਗੀ ਲਾ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਅਸਲੀ ਇੱਟ ਦੇਈਂ, ਦੋਮ ਜਾਂ ਸੋਮ ਇੱਟ ਨਾ ਦੇਈਂ। ਸੋ ਤੁਸੀਂ ਨੀਹਾਂ ਦੀਆਂ ਇੱਟਾਂ ਤਿਆਰ ਕਰ ਰਹੇ ਹੋ ਸਾਡੇ ਪੰਜਾਬ ਦੇ ਐਜੂਕੇਸ਼ਨ ਸਿਸਟਮ ਦੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸਿੱਖਿਆ ਦੇ ਬੁਨਿਆਦੀ ਢਾਂਚੇ ਨੂੰ ਸੁਧਾਰਨ ਲਈ ਲਗਾਤਾਰ ਉਪਰਾਲੇ ਕਰ ਰਹੀ ਹੈ। ਇਹੀ ਕਾਰਨ ਹੈ ਕਿ ਨਾ ਸਿਰਫ ਸਰਕਾਰੀ ਸਕੂਲਾਂ 'ਚ ਮਿਆਰੀ ਸਿੱਖਿਆ ਤੇ ਜ਼ੋਰ ਦਿੱਤਾ ਜਾ ਰਿਹਾ ਹੈ, ਸਗੋਂ ਅਧਿਆਪਕਾਂ ਨੂੰ ਨਵੀਆਂ ਅਧਿਆਪਨ ਤਕਨੀਕਾਂ ਸਿਖਾਉਣ ਦਾ ਮੌਕਾ ਵੀ ਦਿੱਤਾ ਜਾ ਰਿਹਾ ਹੈ। ਹਾਲ ਹੀ 'ਚ ਪੰਜਾਬ ਸਰਕਾਰ ਵੱਲੋਂ 72 ਪ੍ਰਾਇਮਰੀ ਅਧਿਆਪਕਾਂ ਨੂੰ ਪੇਸ਼ੇਵਰ ਸਿੱਖਿਆ ਲਈ ਫਿਨਲੈਂਡ ਦੀ ਯਾਤਰਾ ਤੇ ਭੇਜਿਆ ਗਿਆ ਸੀ, ਜਿਨ੍ਹਾਂ ਪੰਜਾਬ ਪਰਤ ਕੇ ਆਪਣੇ ਤਜਰਬੇ ਸਾਂਝੇ ਕੀਤੇ।
ਸਰ, ਸਭ ਤੋਂ ਪਹਿਲਾਂ ਤਾਂ ਅਸੀਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਅਧਿਆਪਕਾਂ ਨੂੰ ਇੱਕ ਅਜਿਹੇ ਮੁਲਕ ਦੇ ਵਿੱਚ ਭੇਜਿਆ ਜਿੱਥੇ ਜਾ ਕੇ ਅਸੀਂ ਇਹ ਸਿੱਖਿਆ ਕਿ ਅਸਲ ਦੇ ਵਿੱਚ ਬੱਚਿਆਂ ਨੂੰ ਸਟ੍ਰੈਸ ਫ੍ਰੀ ਰੱਖਣਾ ਕਿਵੇਂ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਹੁਣ ਤੱਕ 500 ਤੋਂ ਵੱਧ ਅਧਿਆਪਕਾਂ ਨੂੰ ਸਿਖਲਾਈ ਲਈ ਵਿਦੇਸ਼ੀ ਮੁਲਕ ਸਿੰਗਾਪੁਰ, ਫਿਨਲੈਂਡ ਤੋਂ ਇਲਾਵਾ IIM Ahmedabad ਭੇਜਿਆ ਜਾ ਚੁੱਕਿਆ ਹੈ।
ਖਿਦਰਾਣਾ ਇਸ ਕਹੇ ਨਾ ਕੋਏ। ਉਹਨਾਂ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਥਾਂ ਤੇ ਆਪਣਾ ਆਪ ਜਿਹੜਾ ਹੈ ਗੁਰੂ ਤੋਂ ਜਿਸ ਵੇਲੇ ਵਾਰਿਆ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਉਹਨਾਂ ਆਪਣੇ ਸਿੰਘਾਂ ਦੀ ਟੁੱਟੀ ਇਸ ਸਥਾਨ ਤੇ ਜੋ ਗੰਢਣਾ ਕੀਤੀ ਸੀ, ਅੱਜ ਉਹਨਾਂ ਹੀ ਸ਼ਹੀਦਾਂ ਨੂੰ ਚੇਤੇ ਕਰਦਿਆਂ ਹੋਇਆਂ ਸਮੁੱਚੇ ਪੰਥ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਸਮੂਹ ਸੰਗਤਾਂ, ਜਥੇਬੰਦੀਆਂ, ਸੰਪਰਦਾਵਾਂ ਦੇ ਇਸ ਸਹਿਯੋਗ ਦੇ ਨਾਲ ਨਗਰ ਕੀਰਤਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਇਹ ਅੱਜ ਆਰੰਭ ਹੋਇਆ, ਜੋ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਟਿੱਬੀ ਸਾਹਿਬ, ਦਾਤਨਸਰ ਸਾਹਿਬ ਤੋਂ ਹੋ ਕੇ ਆ ਜਿਹੜਾ ਵਾਪਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪੁੱਜੇਗਾ। ਸੰਗਤਾਂ ਨੂੰ ਬੇਨਤੀ ਆ ਕਿ ਸਾਹਿਬ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ, ਆਪਣਾ ਪਰਿਵਾਰ ਦਿੱਤਾ, ਆਪਣਾ ਸਭ ਕੁਝ ਵਾਰਿਆ ਤੇ ਸਾਨੂੰ ਟੁੱਟੇ ਗੰਢ ਨੂੰ ਗੰਢੇ ਜਾਣ ਲਈ ਇਹ ਜੋ ਸਥਾਨ ਮੁਕਤਸਰ ਸਾਹਿਬ ਦਾ ਬਖਸ਼ਿਸ਼ ਕੀਤਾ ਹੈ।
ਇਸ ਸਥਾਨਾਂ ਤੇ ਆਈਏ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਈਏ, ਆਪਣੀਆਂ ਟੁੱਟੀਆਂ ਗੰਢਵਾ ਕੇ ਤੇ ਆਪਣੇ ਇਸ ਜੀਵਨ ਨੂੰ ਸਫਲ ਕਰਨਾ ਕਰੀਏ ਜੀ। ਵਾਹਿਗੁਰੂ ਜੀ।
ਕੀ ਕੀ ਪੜਾਅ ਰਹਿਣ ਵਾਲਾ ਇਸ ਨਗਰ ਕੀਰਤਨ ਦਾ? ਪੜਾਅ ਕਿੱਥੋਂ ਕੀ ਸ਼ੁਰੂ ਹੋਣਾ ਹੈ ਤੇ ਕਿੱਥੇ ਜਾ ਕੇ ਇਹ ਸਮਾਪਤੀ ਹੋਏਗੀ?
ਇਹ ਨਾਕਾ ਨੰਬਰ 4 ਜੋ ਗੁਰਦੁਆਰਾ ਸਾਹਿਬ ਜੀ ਦੇ ਇਥੋਂ ਆਰੰਭਤਾ ਹੋਈ ਹੈ, ਜੋ ਸਟੇਸ਼ਨ ਦੇ ਕੋਲੋਂ ਹੁੰਦਿਆਂ ਹੋਇਆਂ ਘਾਹ ਮੰਡੀ ਚੌਂਕ ਤੋਂ ਪੁਲ ਦੇ ਥੱਲੇ ਦੀ ਹੋ ਕੇ ਟਿੱਬੀ ਸਾਹਿਬ ਰੋਡ, ਗੁਰਦੁਆਰਾ ਟਿੱਬੀ ਸਾਹਿਬ ਦਾਤਨਸਰ ਸਾਹਿਬ ਤੋਂ ਜਿਹੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਬ ਤੇ ਨਾਮ ਮੁਕਤਸਰ ਹੋਏ, ਖਿਦਰਾਣਾ ਇਸ ਕਹੇ ਨਾ ਕੋਏ। ਉਹਨਾਂ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਥਾਂ ਤੇ ਆਪਣਾ ਆਪ ਜਿਹੜਾ ਹੈ ਗੁਰੂ ਤੋਂ ਜਿਸ ਵੇਲੇ ਵਾਰਿਆ, ਸਤਿਗੁਰੂ ਜੀ ਨੇ ਕਿਰਪਾ ਕੀਤੀ, ਉਹਨਾਂ ਆਪਣੇ ਸਿੰਘਾਂ ਦੀ ਟੁੱਟੀ ਇਸ ਸਥਾਨ ਤੇ ਜੋ ਗੰਢਣਾ ਕੀਤੀ ਸੀ, ਅੱਜ ਉਹਨਾਂ ਹੀ ਸ਼ਹੀਦਾਂ ਨੂੰ ਚੇਤੇ ਕਰਦਿਆਂ ਹੋਇਆਂ ਸਮੁੱਚੇ ਪੰਥ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ, ਸਮੂਹ ਸੰਗਤਾਂ, ਜਥੇਬੰਦੀਆਂ, ਸੰਪਰਦਾਵਾਂ ਦੇ ਇਸ ਸਹਿਯੋਗ ਦੇ ਨਾਲ ਨਗਰ ਕੀਰਤਨ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਤੋਂ ਇਹ ਅੱਜ ਆਰੰਭ ਹੋਇਆ, ਜੋ ਸ਼ਹਿਰ ਦੇ ਵੱਖ-ਵੱਖ ਸਥਾਨਾਂ ਤੋਂ ਹੁੰਦਿਆਂ ਹੋਇਆਂ ਗੁਰਦੁਆਰਾ ਟਿੱਬੀ ਸਾਹਿਬ ਦਾਤਨਸਰ ਸਾਹਿਬ ਤੋਂ ਹੋ ਕੇ ਆ ਜਿਹੜਾ ਵਾਪਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਪੁੱਜੇਗਾ। ਸੰਗਤਾਂ ਨੂੰ ਬੇਨਤੀ ਆ ਕਿ ਸਾਹਿਬ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਆ, ਆਪਣਾ ਪਰਿਵਾਰ ਦਿੱਤਾ, ਆਪਣਾ ਸਭ ਕੁਝ ਵਾਰਿਆ ਤੇ ਸਾਨੂੰ ਟੁੱਟੇ ਗੰਢ ਨੂੰ ਗੰਢੇ ਜਾਣ ਲਈ ਇਹ ਜੋ ਸਥਾਨ ਮੁਕਤਸਰ ਸਾਹਿਬ ਦਾ ਬਖਸ਼ਿਸ਼ ਕੀਤਾ ਹੈ, ਇਸ ਸਥਾਨਾਂ ਤੇ ਆਈਏ, ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਈਏ, ਆਪਣੀਆਂ ਟੁੱਟੀਆਂ ਗੰਢਵਾ ਕੇ ਤੇ ਆਪਣੇ ਇਸ ਜੀਵਨ ਨੂੰ ਸਫਲ ਕਰਨਾ ਕਰੀਏ ਜੀ। ਵਾਹਿਗੁਰੂ ਜੀ।
ਕੀ ਕੀ ਪੜਾਅ ਰਹਿਣ ਵਾਲਾ ਇਸ ਨਗਰ ਕੀਰਤਨ ਦਾ? ਪੜਾਅ ਕਿੱਥੋਂ ਕੀ ਸ਼ੁਰੂ ਹੋਣਾ ਹੈ ਤੇ ਕਿੱਥੇ ਜਾ ਕੇ ਇਹ ਸਮਾਪਤੀ ਹੋਏਗੀ?
ਇਹ ਨਾਕਾ ਨੰਬਰ 4 ਜੋ ਗੁਰਦੁਆਰਾ ਸਾਹਿਬ ਜੀ ਦੇ ਇਥੋਂ ਆਰੰਭਤਾ ਹੋਈ ਹੈ, ਜੋ ਸਟੇਸ਼ਨ ਦੇ ਕੋਲੋਂ ਹੁੰਦਿਆਂ ਹੋਇਆਂ ਘਾਹ ਮੰਡੀ ਚੌਂਕ ਤੋਂ ਪੁਲ ਦੇ ਥੱਲੇ ਦੀ ਹੋ ਕੇ ਟਿੱਬੀ ਸਾਹਿਬ ਰੋਡ, ਗੁਰਦੁਆਰਾ ਟਿੱਬੀ ਸਾਹਿਬ ਦਾਤਨਸਰ ਸਾਹਿਬ ਤੋਂ ਜਿਹੜਾ ਹੈ ਉਹ ਵਾਪਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਆ ਕੇ ਸਮਾਪਤ ਹੋਵੇਗਾ।